ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਹ ਜੇ ਤਿੰਨਾਂ ਸਪੀਕਰਾਂ ਨੇ ਬਹੁਤ ਸੋਹਣੇ ਢੰਗ ਦੇ ਨਾਲ ਇਹ ਦੱਸ ਦਿੱਤਾ ਹੈ ਕਿ ਕੁਆਲਿਟੀਜ਼ ਕੀ ਹੋਣੀਆਂ ਚਾਹੀਦੀਆਂ ਨੇ ਔਰ ਸਾਡਾ ਜਿਹੜੇ ਅਸੀਂ ਚੁਣਦੇ ਹਾਂ, ਸਾਡੀਆਂ ਕੁਆਲਿਟੀਜ਼ ਵੀ ਕੀ ਹੋਣੀਆਂ ਚਾਹੀਦੀਆਂ ਨੇ। ਮੈਂ ਸ਼ੁਰੂ ਕਰੂੰਗਾ ਇੱਕ ਟੈਲੀਵਿਜ਼ਨ ਦੇ ਸਕਿਟ ਤੋਂ। ਜਸਪਾਲ ਭੱਟੀ ਕਮੇਡੀਅਨ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਨਾਮ। ਉਹਦੀ ਮੈਂ ਇੱਕ ਸਕਿਟ ਦੇਖ ਰਿਹਾ ਸੀਗਾ ਤੇ ਜਸਪਾਲ ਭੱਟੀ ਇੱਕ ਡੀ ਕੀਤੀ ਹੋਈ ਆ ਉਹਨੇ, ਤੇ ਕਾਲਜ ਦੇ ਵਿੱਚ ਉਹ ਪ੍ਰੋਫੈਸਰ ਦੀ ਨੌਕਰੀ ਦੇ ਵਾਸਤੇ ਇੰਟਰਵਿਊ ਵਾਸਤੇ ਜਾ ਰਿਹਾ ਵਾ। ਤੇ ਜਦੋਂ ਜਾਂਦਾ ਤਾਂ ਉੱਥੇ ਪ੍ਰਿੰਸੀਪਲ ਉਹਨੂੰ ਬਾਹਰ ਮਿਲਦਾ, ਕਹਿੰਦਾ ਕਿ ਕਿ ਇੱਕ ਕੰਮ ਕਰੀਂ ਕਾਕਾ, ਚੇਅਰਮੈਨ ਸਾਹਿਬ ਆ ਰਹੇ ਆ, ਚੇਅਰਮੈਨ ਚੇਅਰਮੈਨ ਸਾਹਿਬ ਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹ ਦਸਵੀਂ ਪਾਸ ਵਾ ਤੇ ਬਹੁਤੀ ਅੰਗਰੇਜ਼ੀ ਨਾ ਝਾੜੀਂ। ਤੇ ਇੰਨੇ ਨੂੰ ਚੇਅਰਮੈਨ ਸਾਹਿਬ ਆ ਗਏ, ਇੰਟਰਵਿਊ ਸ਼ੁਰੂ ਹੋ ਗਿਆ। ਤੇ ਉਹ ਜਸਪਾਲ ਭੱਟੀ ਨੂੰ ਪੁੱਛਦਾ ਵਾ ਚੇਅਰਮੈਨ ਕਿ ਕਾਕਾ ਦੱਸ, ਆਪਣੀ ਕੰਟਰੀ ਦਾ ਸਭ ਤੋਂ ਵੱਡਾ ਦੁਖਾਂਤ ਕੀ ਆ? ਉਹ ਕਹਿੰਦੇ ਜੀ ਸੱਚ ਦੱਸਾਂ ਕਿ ਝੂਠ? ਕਹਿੰਦੇ ਸੱਚ ਦੱਸ ਯਾਰ, ਸੱਚ ਦੱਸ। ਕਹਿੰਦੇ ਜੀ ਸੱਚ ਇਹ ਆ ਸਾਡੀ ਕੰਟਰੀ ਦਾ ਦੁਖਾਂਤ ਕਿ ਇੱਕ ਡੀ ਨੂੰ ਦਸਵੀਂ ਪਾਸ ਚੇਅਰਮੈਨ ਇੰਟਰਵਿਊ ਕਰ ਰਿਹਾ ਵਾ ਨੌਕਰੀ ਦੇ ਵਾਸਤੇ, ਪ੍ਰੋਫੈਸਰ ਦੀ ਨੌਕਰੀ ਵਾਸਤੇ। ਇਸ ਤੋਂ ਵੱਡਾ ਦੁਖਾਂਤ ਸਾਡੀ ਕੰਟਰੀ 'ਚ ਕੀ ਹੋ ਸਕਦਾ ਹੈ? ਇਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਆ, ਅੰਧੇ ਕਾ ਨਾਮ ਪਾਰਖੂ, ਕਿ ਜਿਹੜਾ ਦਸਵੀਂ ਪਾਸ ਵਾ ਉਹ ਸਾਡਾ ਚੇਅਰਮੈਨ। ਉਹ ਚੇਅਰਮੈਨ ਤਾਂ ਬਣਿਆ ਵਾ ਕਿਉਂਕਿ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਾ, ਔਰ ਉਹਨੂੰ ਚੁਣਿਆ ਕਿਹਨੇ ਆ? ਉਹ ਚੁਣਿਆ ਅਸੀਂ ਅਸੀਂ ਆ ਉਹਨਾਂ ਉਹਨੂੰ। ਮੇਰੀ ਏਦਾਂ ਹੀ ਇੱਕ ਵਾਰੀ ਬੈਠੇ ਘਰ ਗੱਲ ਹੋ ਰਹੀ ਸੀਗੀ, ਜਦੋਂ ਮੈਂ ਦਿੱਲੀ ਗਿਆ ਸੀਗਾ। ਚੇਅਰਮੈਨ ਸੀਗੇ ਉਹ, ਮੈਨੂੰ ਜਾਣਦੇ ਬੜੇ ਚੰਗੇ ਢੰਗ ਦੇ ਨਾਲ ਆਪਣਾ ਅਹ, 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 ਧਰਮ ਪ੍ਰਚਾਰ ਕਮੇਟੀ ਦੇ। ਮੈਂ ਹੱਸਦੇ ਹੱਸਦੇ ਪੁੱਛ ਲਿਆ, ਮੈਂ ਕਿਹਾ ਯਾਰ ਮੈਨੂੰ ਦੱਸੋ ਤਾਂ ਸਹੀ ਯਾਰ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਕੁ ਰਾਗ ਨੇ? ਉਹ ਹੱਸਣ ਲੱਗ ਪਿਆ। ਮੈਂ ਕਿਹਾ ਕਿੰਨੇ ਕੁ ਗੁਰੂਆਂ ਦੀ ਬਾਣੀ ਆ? ਉਹ ਹੱਸਣ ਲੱਗ ਪਿਆ। ਮੈਂ ਕਿਹਾ ਪਹਿਲਾ ਰਾਗ ਕਿਹੜਾ ਆ, ਆਖਰੀ ਰਾਗ ਕਿਹੜਾ ਆ? ਉਹ ਕਹਿੰਦਾ ਯਾਰ ਬਸ ਕਰੋ ਮਾਮਾ ਜੀ। ਤੇ ਮੈਂ ਵੀ ਹੱਸ ਪਿਆ। ਮੈਂ ਹੁਣ ਸੋਚੀ ਜਾਵਾਂ ਕਿ ਜਦ ਸਾਡੇ ਇਹ ਆਗੂ ਨੇ ਔਰ ਇਹਨਾਂ ਨੇ ਇੰਟਰਵਿਊ ਲੈਣੀ ਹੈਗੀ ਪ੍ਰਚਾਰਕਾਂ ਦੀ ਔਰ ਉਹਨਾਂ ਨੂੰ ਉਹਨਾਂ ਨੂੰ ਗੁਰਦੁਆਰੇ 'ਚ ਭੇਜਣਾ ਆ, ਤੇ ਇਸੇ ਚੀਜ਼ ਨੂੰ ਹੁਣੇ ਜਿਹੜੇ ਚਾਹਲ ਸਾਹਿਬ ਨੇ ਗੱਲ ਕੀਤੀ ਆ ਸਿੱਖੀ ਤੇ ਸਿੱਖੀਜ਼ਮ, ਮੈਂ ਇਹਨੂੰ ਕਹਾਂ ਨਾ ਕਿ ਸਿੱਖੀ, ਧਰਮ ਧਰਮ ਤੇ ਰਿਲੀਜਨ, ਇਹ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ। ਜਿਹੜੀ ਰਿਲੀ ਧਰਮ ਆ, ਇਹਦਾ ਇੰਗਲਿਸ਼ ਦੇ ਵਿੱਚ ਕੋਈ ਟ੍ਰਾਂਸਲੇਸ਼ਨ ਹੈ ਨਹੀਂ ਉਹ, ਜਿਹਦਾ ਮਨ ਦੀ ਕੋਈ ਟ੍ਰਾਂਸਲੇਸ਼ਨ ਨਹੀਂ ਹੈਗੀ, ਮਨ ਮਨ ਹੀ ਆ। ਜੋਤ, ਮਨ ਤੂੰ ਜੋਤ ਸਰੂਪ ਹੈ, ਜੋਤ ਦੀ ਕੋਈ ਟ੍ਰਾਂਸਲੇਸ਼ਨ ਨਹੀਂ ਹੋ ਇੰਗਲਿਸ਼ ਦੇ ਵਿੱਚ। ਉਦਾਂ ਧਰਮ ਦੀ ਵੀ ਕੋਈ ਹੈ ਨਹੀਂ ਉਹ। ਤੇ ਹੁਣ ਤਾਂ ਅਸਲ ਦੇ ਵਿੱਚ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਨੇ ਧਰਮ ਨੂੰ ਐਜ਼ ਏ ਧਰਮ ਅਲੱਗ ਲਫ਼ਜ਼ ਦੇ ਦਿੱਤਾ ਆ, ਔਰ ਉਹਨਾਂ ਨੇ ਲਿਖਿਆ ਵਾ ਐਨਸਾਈਕਲੋਪੀਡੀਆ ਬ੍ਰਿਟੈਨਿਕਾ ਨੇ ਕਿ ਧਰਮ in Hinduism is the religious and moral law governing individual conduct, ਔਰ ਬੁੱਧਿਜ਼ਮ ਦੇ ਵਿੱਚ ਵਾ ਕਿ it is a universal truth common to all individuals at all times। ਤੇ ਕਹਿਣ ਦਾ ਮਤਲਬ ਹੈ ਕਿ ਧਰਮ ਜਿਹੜਾ ਵਾ ਉਹ ਰਿਲੀਜਨ ਤੋਂ ਡਿਫਰੈਂਟ ਵਾ, ਉਹਨੂੰ ਅਸੀਂ ਭਾਵੇਂ ਸਿੱਖੀ ਸਿੱਖੀ ਕਹਿ ਦਿੰਦੇ ਆ, ਔਰ ਸਿੱਖੀ ਦੇ ਮੁਤਾਬਕ, ਧਰਮ ਦੇ ਮੁਤਾਬਕ ਜਿਹੜੇ ਸਾਡੇ ਡਾਕਟਰੀਨਸ ਨੇ ਉਹ ਡਿਫਰੈਂਟ ਨੇ। ਤੇ ਜਦੋਂ ਅਸੀਂ ਗੁਰੂ ਸਾਹਿਬਾਂ ਨੂੰ ਦੇਖਦੇ ਹਾਂ ਤੇ ਗੁਰੂ ਸਾਹਿਬਾਂ ਨੇ ਉਸ ਵੇਲੇ ਕਹਿ ਦਿੱਤਾ, ਗੁਰੂ ਨਾਨਕ ਪਾਤਸ਼ਾਹ ਨੇ, "ਕਲ ਕਾਤੀ ਰਾਜੇ ਕਾ ਸਾਈ ਧਰਮ ਪੰਖ ਕਰ ਉਡ ਰਿਹਾ।" ਗੁਰੂ ਸਾਹਿਬ ਨੇ ਕਹਿ ਦਿੱਤਾ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ। ਗੁਰੂ ਸਾਹਿਬ ਨੇ ਕਹਿ ਦਿੱਤਾ ਉਸ ਵੇਲੇ ਕਿ ਦਰਸ਼ਨ ਦੇਖੀਏ ਦਇਆ ਨਾ ਹੋਏ, ਲੈ ਦਿੱਤੇ ਬਿਨ ਰਹੇ ਨਾ ਕੋਏ, ਰਾਜਾ ਨਿਆਂ ਕਰੇ ਹੱਥ ਹੋਏ, ਕਹੇ ਖੁਦਾਏ ਨਾ ਮਾਨੇ ਕੋਏ। ਉਹ ਉਸ ਵੇਲੇ ਵੀ ਇਹ ਸੀਗਾ ਔਰ ਇਹ ਅੱਜ ਕੱਲ੍ਹ ਵੀ ਆ। ਤੇ ਜਿਹੜੀ ਹੁਣੇ ਡਾਕਟਰ ਸਰਬਜੀਤ ਸਿੰਘ ਹੁਣੇ ਨੇ ਗੱਲ ਕੀਤੀ ਆ, ਮੈਂ ਇਸ ਚੀਜ਼ ਤੋਂ ਸੌ ਪਰਸੈਂਟ ਮੈਂ ਇਸ ਚੀਜ਼ ਨਾਲ ਹਾਂ ਕਰਨਾ ਆ ਕਿ ਅਗਰ ਸਾਡੇ ਵਿੱਚ ਵੀ ਕੁਆਲਿਟੀਜ਼ ਹੋਣਗੀਆਂ, ਉਹੀ ਕੁਆਲਿਟੀਜ਼, ਤਾਂ ਅਸੀਂ ਉਸ ਤਰੀਕੇ ਦਾ ਲੀਡਰ ਚੁਣਾਂਗੇ। ਪਰ ਦੁਖਾਂਤ ਸਾਡਾ ਇਹ ਆ ਕਿ ਭਾਵੇਂ ਸਾਡੇ ਵਿੱਚ ਉਹ ਕੁਆਲਿਟੀਜ਼ ਹੈਗੀਆਂ ਨੇ, ਪਰ ਜਿਹੜੇ ਖੜੇ ਹੁੰਦੇ ਨੇ ਉਹਨਾਂ ਦੇ ਵਿੱਚ ਇੱਕ ਪਰਸੈਂਟ ਵੀ ਉਹ ਕੁਆਲਿਟੀ ਨਹੀਂ ਹੁੰਦੀ। ਤੇ ਇਹ ਪ੍ਰੋਬਲਮ ਹੁੰਦੀ ਹੈ ਕਿ ਜਿੰਨੇ ਚੋਰ ਖੜੇ ਹੋਏ ਨੇ ਇਹਨਾਂ ਤੋਂ ਘੱਟ ਚੋਰ ਜਿਹੜਾ ਵਾ ਉਹਨੂੰ ਚੁਣਿਆ ਜਾਏ, ਮੁਸ਼ਕਿਲ ਇਹ ਹੁੰਦੀ ਆ। ਔਰ ਇਸ ਦੁਖਾਂਤ ਨੂੰ ਦੇਖਦੇ ਹੋਏ ਕਈ ਵਾਰੀ ਮੈਂ ਜਦੋਂ ਇੰਡੀਆ ਵਿੱਚ ਸੀਗਾ ਉਸ ਵਕਤ ਮੈਂ ਮੇਰਾ VOTING ਦਾ ਏਜ ਸ਼ੁਰੂ ਹੋਈ ਸੀਗੀ ਉਸ ਵੇਲੇ, ਪਰ ਮੈਂ ਵੋਟ ਪਾਉਣ ਨਹੀਂ ਸੀ ਗਿਆ। ਤੇ ਜਦੋਂ ਔਰ ਪਹਿਲੀ ਵਾਰੀ ਮੇਰੀ ਵੋਟ ਸੀਗੀ ਤੇ ਮੇਰੀ ਮਦਰ ਜਿਹੜੇ ਸੀਗੇ ਉਹ ਕਾਫੀ ਵ- ਵੱਡੇ ਵਰਕਰ ਸੀਗੇ ਇੱਕ ਇੱਕ ਪਾਰਟੀ ਦੇ, ਤੇ ਉਹ ਫਿਰ ਉਹਨਾਂ ਨੇ ਫਿਰ ਚਾਰ ਵਜੇ ਘਰ ਆ ਕੇ ਜਦੋਂ ਉਹਨਾਂ ਨੇ ਦੇਖਿਆ ਲਿਸਟ ਵਿੱਚ ਕਿ ਕਾਲਾ ਸਿੰਘ ਮੇਰਾ ਵੀਰ ਨਹੀਂ ਆਇਆ ਹਲੇ ਵੋਟ ਪਾਉਣ, ਤਾਂ ਘਰ ਆ ਕੇ ਮੈਨੂੰ ਗੁੱਸੇ ਹੋਏ। ਤੇ ਮੈਂ ਫਿਰ ਜਾ ਕੇ ਹਰੇਕ ਨੂੰ ਵੋਟ ਪਾ ਦਿੱਤੀ। ਮੈਂ ਕਿਹਾ ਸਾਰੇ ਸਾਰੇ ਚੋਰ ਨੇ, ਸਾਰਿਆਂ ਨੂੰ ਵੋਟ ਪਾ ਦਿਓ, ਬਲਕਿ ਕੈਂਸਲ ਕਰ ਦਿੱਤੀ। ਮੈਂ ਕਿਹਾ ਦੁਖਾਂਤ ਇਹ ਆ। ਤੇ ਇੱਕ ਗੱਲ ਇਹ ਹੈ ਕਿ ਕਿੱਦਾਂ ਦਾ ਅਸੀਂ ਲੀਡਰ ਚੁਣੀਏ ਚੁਣੀਏ ਤਾਂ ਤਾਂ ਕਿ ਜੇ ਜੇ ਜਿਹੜੇ ਖੜੇ ਹੋਏ ਉਹਨਾਂ ਵਿੱਚ ਕੋਈ ਕੁਆਲਿਟੀਜ਼ ਹੋਣ ਤਾਂ।
ਇਸ ਵਾਸਤੇ ਜਿਹੜੀਆਂ ਕੁਆਲਿਟੀਆਂ ਨੇ, ਜਿਹੜੇ ਸਾਨੂੰ ਗੁਰੂ ਸਾਹਿਬ ਨੇ ਦੱਸੀਆਂ ਨੇ, ਜਿਹੜੀਆਂ ਮੈਂ ਹਮੇਸ਼ਾ ਕੋਟ ਕਰਦਾ ਹੁੰਦਾ ਆ ਕਿ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਏ ਹਾਰੇ, ਸਤ ਸੰਤੋਖ ਦਇਆ ਧਰਮ ਸੱਚ ਇਹ ਆਪਣੇ ਗ੍ਰਹਿ ਭੀਤਰ ਵਾਰੇ। ਤੇ ਇਹ ਜਿਹੜੀਆਂ ਕੁਆਲਿਟੀਆਂ ਨੇ, ਜੇ ਅਸੀਂ ਇਹ ਮੈਂਡੇਟਰੀ ਕਰ ਦਈਏ ਕਿ ਜਿਹੜਾ ਵੀ ਪੋਲੀਟੀਸ਼ੀਅਨ ਖੜਾ ਹੋਵੇ ਇਲੈਕਸ਼ਨ ਦੇ ਵਾਸਤੇ, ਉਹ ਇਹ ਹੱਥ ਖੜਾ ਕਰਕੇ ਇਹ ਓਥ ਲਵੇ ਕਿ ਇਹਨਾਂ ਕੁਆਲਿਟੀਆਂ ਦੇ ਉੱਪਰ ਮੈਂ ਚੱਲੂੰਗਾ, ਭਾਵੇਂ ਉਹ ਦਸਵੀਂ ਪਾਸ ਹੈ ਤੇ ਭਾਵੇਂ ਉਹ ਪੀ ਐਚ ਡੀ ਆ, ਉਹ ਅਸੀਂ ਕੁਆਲਿਟੀਆਂ ਦੇਖਣੀਆਂ ਨੇ। ਅਗਰ ਉਹ ਇਹਨਾਂ ਕੁਆਲਿਟੀਆਂ ਨੂੰ ਹੱਥ ਹੱਥ ਖੜਾ ਕਰਕੇ ਇਹ ਕਵੇ, ਇਹ ਮੈਂਡੇਟਰੀ ਹੋਣ, ਤਾਂ ਜਦੋਂ ਫਿਰ ਉਹ ਚੁਣਿਆ ਜਾਵੇ ਤਾਂ ਅਗਰ ਉਹ ਇਹਨਾਂ ਕੁਆਲਿਟੀਆਂ ਤੋਂ ਪਿੱਛੇ ਹਟੇ ਤਾਂ ਉਹਨੂੰ ਪੁੱਛਿਆ ਜਾ ਸਕੇ ਕਿ ਤੂੰ ਇਹਦੀ ਓਥ ਲਿੱਤੀ ਸੀਗੀ ਕਿ ਮੈਂ ਸੱਚ ਦੇ ਰਸਤੇ ਤੇ ਚੱਲੂੰਗਾ, ਮੈਂ ਧਰਮ ਦੇ ਰਸਤੇ ਉੱਪਰ ਚੱਲੂੰਗਾ, ਮੈਂ ਸੰਤੋਖੀ ਹੋਵਾਂਗਾ, ਤੇ ਉਹਨੂੰ ਪੁੱਛਿਆ ਜਾ ਪੁੱਛਿਆ ਜਾ ਸਕਦਾ ਵਾ ਔਰ ਉਹਨੂੰ ਇਸ ਕੋਰਟ ਦੇ ਵਿੱਚ, ਇਸ ਧਾਰਮਿਕ ਕੋਰਟ ਦੇ ਵਿੱਚ ਖੜਾ ਕੀਤਾ ਜਾ ਸਕਦਾ ਆ ਕਿ ਇਸ ਚੀਜ਼ ਨੂੰ ਐਕਸਪਲੇਨ ਕਰੋ। ਔਰ ਜੇ ਉਹ ਐਕਸਪਲੇਨ ਨਾ ਕਰ ਸਕੇ ਤਾਂ ਇਹ ਪਾਵਰ ਹੋਣੀ ਚਾਹੀਦੀ ਹੈ ਕਿ ਉਸ ਨੂੰ ਉੱਥੋਂ ਲਾਹ ਦਿੱਤਾ ਜਾਏ। ਤਾਂਹੀਓ ਅਸੀਂ ਚੰਗੇ ਲੀਡਰ ਅਸੀਂ ਅਸੀਂ ਚੁਣ ਸਕਦੇ ਹਾਂ। ਅਦਰਵਾਈਜ਼ ਮੇਰੀ ਵਾਲੀ ਵਾਲੀ ਹਾਲਤ ਹੋਣੀ ਆ ਕਿ ਸਾਰੇ ਚੋਰ ਖੜੇ ਹੋਏ ਨੇ, ਕਿਹਨੂੰ ਵੋਟ ਪਾਈਏ? ਤੇ ਕਿਸੇ ਨੂੰ ਵੀ ਨਾ ਪਾਓ, ਹਰੇਕ ਨੂੰ ਹਰੇਕ ਪਰ ਠੱਪਾ ਮਾਰ ਕੇ ਆ ਜਾਓ ਫਿਰ, ਅਗਰ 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 ਜ਼ਬਰਦਸਤੀ ਅਗਰ ਕਿਹਾ ਜਾਵੇ ਕਿ ਵੋਟ ਪਾਓ ਤਾਂ। ਇਸ ਵਾਸਤੇ ਇਹ ਜਿਹੜਾ ਕੁਐਸਚਨ ਜਿਹੜਾ ਹੈਗਾ ਵਾ ਕਿ ਸਾਡੇ ਅਸੀਂ ਲੀਡਰ ਕਿੱਦਾਂ ਦੇ ਚੁਣੀਏ, ਲੀਡਰ ਦੀ ਕੁਆਲਿਟੀਜ਼ ਕੀ ਹੋਣ, ਇਸ ਨੂੰ ਐਨਫੋਰਸ ਕਰਨਾ ਨਾ ਮੇਰੇ ਹੱਥ ਵਿੱਚ ਵਾ, ਨਾ ਇਹ ਜਿਹੜੇ ਪੋਲੀਟੀਸ਼ੀਅਨ ਹੈਗੇ ਨੇ ਉਹਨਾਂ ਦੇ ਹੱਥ ਵਿੱਚ ਵਾ, ਤੇ ਨਾ ਜਿਹੜੇ ਸਾਡੇ ਸੋ ਕਾਲਡ ਜਥੇਦਾਰ ਨੇ ਉਹਨਾਂ ਦੇ ਹੱਥ ਵਿੱਚ ਵਾ, ਕਿਉਂਕਿ ਜਿਹੜੇ ਸਾਡੇ ਸੋ ਕਾਲਡ ਜਥੇਦਾਰ ਨੇ ਉਹ ਵੀ ਇੱਕ ਲਿਫਾਫੇ ਤੋਂ ਨਿਕਲਦੇ ਨੇ ਔਰ ਉਹਨਾਂ ਨੂੰ ਇਹ ਡਰ ਹੁੰਦਾ ਹੈ ਕਿ ਮੇਰੀ ਕੁਰਸੀ ਕਾਇਮ ਰਹਿਣੀ ਚਾਹੀਦੀ ਹੈ, ਬਾਕੀ ਜੋ ਮਰਜ਼ੀ ਹੁੰਦਾ ਰਵੇ। ਇਸ ਵਾਸਤੇ ਇਹ ਜਿਹੜਾ ਸੈਮੀਨਾਰ ਹੋ ਰਿਹਾ ਵਾ, ਸੈਮੀਨਾਰ ਬੜਾ ਵੱਡਾ, ਬਹੁਤ ਸੋਹਣਾ ਆ, ਟੌਪਿਕ ਬਹੁਤ ਸੋਹਣਾ ਆ। ਇਹਦੇ ਨਾਲ ਅਸੀਂ ਸਿਰਫ ਇੱਕ ਜਾਗਰਤੀ ਪੈਦਾ ਕਰ ਸਕਦੇ ਹਾਂ ਦੁਨੀਆ ਦੇ ਵਿੱਚ ਕਿ ਸਾਡੇ ਜਿਹੜੇ ਲੀਡਰ ਨੇ ਇੱਦਾਂ ਦੇ ਹੋਣੇ ਚਾਹੀਦੇ ਨੇ ਔਰ ਅਸੀਂ ਵੀ ਇੱਦਾਂ ਦੇ ਹੋਣੇ ਚਾਹੀਦੇ ਹਾਂ, ਔਰ ਇਹ ਇਹ ਚੀਜ਼ਾਂ ਮੈਂਡੇਟਰੀ ਹੋਣੀਆਂ ਚਾਹੀਦੀਆਂ ਨੇ ਸਾਡੇ ਵਿੱਚ ਵੀ ਔਰ ਜਿਹੜੇ ਲੀਡਰ ਖੜੇ ਹੋਣ ਉਹਨਾਂ ਦੇ ਵਾਸਤੇ ਵੀ। ਇਹਨਾਂ ਲਫ਼ਜ਼ਾਂ ਦੇ ਨਾਲ ਜੇ ਮੈਂ ਕੋਈ ਕੁਝ ਗਲਤ ਕਹਿ ਗਿਆ ਹੋਵਾਂ ਤੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Thank.